ਕਹਿੰਦੇ ਪ੍ਰੇਮ ਜਿਹੜਾ ਨਾ ਉਹ ਸਿਰ ਤੋਂ ਪਰੇ ਹੈ। ਹੁਣ ਸਿਰ ਤੋਂ ਪਰੇ ਤੇ ਆਪਾਂ ਇਹ ਅਰਥ ਲੈ ਲਵਾਂਗੇ ਕਿ ਜੇ ਪ੍ਰੇਮ ਦੀ ਦੁਨੀਆ 'ਚ ਪ੍ਰਵੇਸ਼ ਕਰਨਾ ਤੇ ਪਹਿਲਾਂ ਸਿਰ ਵੱਢਣਾ ਪਏਗਾ। ਧਿਆਨ ਦੇਣਾ, ਪਹਿਲਾਂ ਸਿਰ ਉਤਾਰਨਾ ਪਏਗਾ। ਨਹੀਂ ਗੁਰਮੁਖੋ, ਸਰੀਰ ਨੂੰ ਕਟਵਾ ਕੇ ਤੇ ਕੋਈ ਕੋਈ ਸ਼ਹੀਦ ਹੁੰਦਾ, ਕੋਈ ਕੋਈ। ਧਿਆਨ ਦੇਣਾ, ਆਪਾਂ ਸ਼ਹੀਦ ਕੇਵਲ ਉਹਨਾਂ ਨੂੰ ਕਹਿੰਦੇ ਆ ਜਿਨ੍ਹਾਂ ਨੇ ਆਰਿਆਂ ਨਾਲ ਤਨ ਚਿਰਾਏ, ਸਮਝੋ ਬੇਨਤੀ, ਰੰਬੀਆਂ ਨਾਲ ਖੋਪਰੀਆਂ ਲੁਹਾ ਲਈਆਂ, ਗੋਲੀਆਂ ਦੇ ਨਿਸ਼ਾਨੇ ਬਣ ਗਏ, ਭਾਵ ਕਿ ਜਿਨ੍ਹਾਂ ਦੀ ਜਾਨ ਚਲੀ ਗਈ, ਜਿਨ੍ਹਾਂ ਦਾ ਸਰੀਰ ਮ੍ਰਿਤਕ ਹੋ ਗਿਆ ਤੇ ਆਪਾਂ ਕਹਿ ਦਿੱਤਾ ਇਹ ਸ਼ਹੀਦ ਨੇ। ਪਰ ਧਿਆਨ ਦੇਣਾ, ਆਪਾਂ ਸਾਰੇ ਸ਼ਹੀਦ ਹੋ ਸਕਦੇ ਹਾਂ ਅਤੇ ਬਿਨਾਂ ਸਰੀਰ ਦੀ ਮੌਤ ਤੋਂ ਸ਼ਹੀਦ ਹੋ ਸਕਦੇ ਹਾਂ। ਉਹ ਕਿਵੇਂ? ਭਾਈ ਸਾਹਿਬ ਜੀ ਕਹਿੰਦੇ, ਮੁਰਦਾ ਹੋਏ ਮੁਰੀਦ ਨਾ ਗੱਲੀਂ ਹੋਵਣਾ, ਸਾਬਰ ਸਿਦਕ ਸ਼ਹੀਦ ਭਰਮ ਭਉ ਖੋਵਣਾ। ਇੱਕ ਤੇ ਉਹ ਸ਼ਹੀਦ ਨੇ ਜਿਹੜੇ ਜੰਗ ਦੇ ਮੈਦਾਨ ਵਿੱਚ ਲੜ ਕੇ ਸ਼ਹੀਦ ਹੋਏ ਨੇ, ਤਸੀਹੇ ਝੱਲ ਕੇ ਸ਼ਹੀਦ ਹੋਏ ਨੇ। ਪਰ ਗੁਰੂ ਕੇ ਸਿੱਖੋ, ਜੇ ਤੁਸੀਂ ਗੁਰੂ ਨਾਨਕ ਦੇ ਘਰ ਵਿੱਚ ਪ੍ਰਵਾਨ ਹੋਣਾ ਤੇ ਤੁਹਾਨੂੰ ਜਿਉਂਦਿਆਂ ਨੂੰ ਸ਼ਹੀਦ ਹੋਣਾ ਪੈਣਾ ਹੈ। ਜਿਉਂਦੇ ਸ਼ਹੀਦ ਕਿਹੜੇ ਨੇ? ਜਿਨ੍ਹਾਂ ਨੇ ਆਪਣੀ ਬੁੱਧੀ ਦਾ ਸਿਰ ਵੱਢ ਕੇ ਗੁਰੂ ਦੇ ਚਰਨਾਂ ਵਿੱਚ ਧਰ ਦਿੱਤਾ ਹੈ। ਸਾਰੀ ਸੰਗਤ ਬੋਲੋ ਸਤਨਾਮ ਸ੍ਰੀ Waheguru.
ਸ੍ਰੀ Waheguru.
ਜਿਨ੍ਹਾਂ ਨੇ ਆਪਣੀ ਹਉਮੈ ਦਾ ਸਰੀਰ ਟੁਕੜੇ ਟੁਕੜੇ ਕਰਕੇ ਗੁਰੂ ਦੇ ਚਰਨਾਂ ਵਿੱਚ ਭੇਟ ਕਰ ਦਿੱਤਾ ਹੈ, ਉਹਨੂੰ ਮਰਨ ਤੋਂ ਬਾਅਦ ਸ਼ਹਾਦਤ ਦੀ ਪਦਵੀ ਭਾਵੇਂ ਮਿਲੇ ਭਾਵੇਂ ਨਾ ਮਿਲੇ, ਉਹ ਗੁਰੂ ਨਾਨਕ ਦੇ ਘਰ ਦਾ ਜਿਉਂਦਾ ਹੀ ਸ਼ਹੀਦ ਹੈ, ਜਿਹਨੇ ਇਸ ਮਰਿਆਦਾ ਨੂੰ ਧਾਰਨ ਕਰ ਲਿਆ। ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨਿਆ ਪਾਈਐ।
ਮੰਨਿਆ
ਐਸਾ ਸਤਿਗੁਰ ਜੇ ਮਿਲੈ ਤਿਸ ਨੂੰ ਸਿਰ ਸੌਂਪੀਐ ਵਿੱਚੋਂ ਆਪ ਜਾਏ, ਆਪਣਾ ਆਪਾ ਵਿੱਚੋਂ ਚਲਾ ਜਾਏ, ਜ਼ਿੰਦਗੀ ਵਿੱਚ ਆ ਕੇ ਗੁਰੂ ਹੀ ਵਸ ਜਾਏ, ਜ਼ਿੰਦਗੀ ਦੇ ਵਿੱਚ ਗੁਰੂ ਦਾ ਪਹਿਰਾ ਲੱਗ ਜਾਏ, ਗੁਰੂ ਦਾ ਰਾਜ ਕਾਇਮ ਹੋ ਜਾਏ ਤੇਰੇ ਜੀਵਨ ਵਿੱਚ, ਤੂੰ ਜਿਉਂਦਾ ਹੀ ਸ਼ਹੀਦ ਹੋ ਜਾਏ।
ਤਿਸਨੋ ਵਿੱਚ ਹੋ।
ਤੇ ਗੁਰਮੁਖੋ, ਇਹ ਗੁਰੂ ਨਾਨਕ ਦੇ ਘਰ ਦਾ ਬਹੁਤ ਵੱਡਾ ਫਲਸਫਾ ਹੈ, ਜਿਹਦਾ ਅੱਜ ਪ੍ਰਚਾਰ ਹੀ ਨਹੀਂ ਕੀਤਾ ਜਾ ਰਿਹਾ। ਲੋੜ ਹੈ ਅੱਜ ਇਸ ਫਲਸਫੇ ਦੀ ਗੱਲ ਕਰਨ ਦੀ ਕਿ ਅਸੀਂ ਸਾਰਿਆਂ ਨੇ ਸ਼ਹੀਦਾਂ ਦੇ ਵਿੱਚ ਆਪਣਾ ਨਾਮ ਦਰਜ ਕਰਾਉਣਾ ਹੈ। ਜਿਉਂਦੇ ਜੀ ਆਪਣੀ ਮੱਤ ਨੂੰ, ਆਪਣੀ ਹਉਮੈ ਨੂੰ ਛੱਡ ਕੇ ਸ਼ਹੀਦ ਹੋਣਾ ਹੈ।